ਸਰਦਾਰ ਗੁਰਪ੍ਰੀਤ ਸਿੰਘ ਪੁਲਰ ਮਾਜੋਕ ਬਿਛਰ ਸਾਹਿਬ ਅਮਸਰ ਅਤੇ ਸਰਦਾਰ ਹਰਪਾਲ ਸਿੰਘ ਏਡੀ ਸਪੈਸ਼ਲਟੀ 2 ਸਾਹਿਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿੱਢੀ ਹੋਈ ਮੈਮ ਵਿੱਚ ਅਮਨਦੀਪ ਕੌਰ ਮੁਖ ਅਫਸਰ ਥਾਣਾ ਕੰਟਰੋਲਮੈਂਟ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਉਹਨਾਂ ਨੂੰ ਮੁਕੱਦਮਾ ਨੰਬਰ 31/25 ਵਿੱਚ ਲੁੜਿੰਦੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਜਿਨ੍ਹਾਂ ਪਾਸੋਂ ਮੁਕਦਮੇ ਵਿੱਚ ਵਰਤਿਆ ਗਿਆ ਇੱਕ ਪਿਸਟਲ ਵੀ ਕੰਟਰੀ ਬ੍ਰੇਡ ਵਿnal ਸੰਸਪੇਸ਼ਲ ਬਰਾਮਦ ਕੀਤਾ ਇਹ ਮੁਕਦਮਾ ਜਿਹੜਾ ਹਰਪਾਲ ਸਿੰਘ ਪਹਲਾਵਾਸੀ ਮਾਲਾਵਲੀ ਦੇ ਬਿਆਨ ਤੇ ਮਿਤੀ 12/3/25 ਨੂੰ ਦਰਜ ਹੋਇਆ ਸੀ ਜਿਸ ਵਿੱਚ ਉਹਨੇ ਦੱਸਿਆ ਸੀ ਕਿ ਉਹ ਆਪਣੇ ਦੋਸਤ ਸਾਹਿਲ ਦੇ ਨਾਲ ਗਮਟਾਲਾ ਪਿੰਡ ਤੋਂ ਮਾਲਾਵਲੀ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਜਿਹੜੇ ਪੰਜ ਦੋਸ਼ੀ ਨੇ ਜਿਨ੍ਹਾਂ ਵਿੱਚ ਕਰਨਜੀਤ ਸਿੰਘ ਕਰਨ ਡੀਆਰ ਰঞ্জੀਤ ਸਿੰਘ ਲਵ ਬਲਵੰਤ ਸਿੰਘ ਛੋਡੀ ਰਮੋਲਦੀਪ ਸਿੰਘ ਪੰਨਾ ਅਤੇ ਬਿੱਟੂ ਭయ్యా ਨਾਮ ਦੇ ਪੰਜ ਜਿਹੜੇ ਦੋਸ਼ੀ ਇਹਨਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਖਟਾ ਮਾਰੀਆਂ ਕੁੱਟਮਾਰ ਕੀਤੀ ਅਤੇ ਕਰਨ ਡੀਆ ਨੇ ਆਪਣੇ ਡੱਬੇ ਚੋਂ ਪਿਸਤਲ ਕੱਢ ਕੇ ਮਾਰਦਿਆਂ ਦੀ ਨੀਦ ਨਾਲ ਹਰਪਾਲ ਪਾਲਾ ਤੇ ਫਾਇਰ ਕੀਤਾ ਜਿਸ ਦੇ ਲੱਕ ਵਿੱਚ ਲੱਗਾ ਦੁਰਪਾਲ ਪਾਲਾ ਨੂੰ ਇਲਾਜ ਲਈ ਜਿਹੜਾ ਗੁਰ ਰੰਗ ਦੇ ਹਸਪਤਾਲ ਚ ਦਾਖਲ ਕਰਾਇਆ ਗਿਆ ਸੀ ਜਿੱਥੇ ਮਿਤੀ 12 ਤੈਨੂੰ ਉਸ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਅਤੇ ਉਸੇ ਦਿਨ ਤੋਂ ਦੋਸ਼ੀਆਂ ਦੀ ਭਾਲ ਵਾਸਤੇ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਸਨ ਮਿਤੀ 9 6 25 ਨੂੰ ਜਿਹੜੇ ਇਹਨਾਂ ਚਾਰਾਂ ਦੋਸ਼ੀਆਂ ਨੂੰ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਗ੍ਰਫਤਾਰ ਕੀਤਾ ਜਿਹਨਾਂ ਪਾਸੋਂ ਵਾਰਦਤ ਵਿੱਚ ਵਰਤਿਆ ਗਿਆ ਪਿਸਤੌਲ ਬਰਾਮਦ ਕੀਤਾ